ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਰਚਨਾ ਦਸਮ ਗ੍ਰੰਥ ਦੇ ਵਿੱਚ ਜੋ ਅਕਾਲ ਉਸਤਤ ਹੈ, ਉਸ ਦੇ ਵਿੱਚ ਸੱਚੇ ਪਾਤਸ਼ਾਹ ਅਕਾਲ ਪੁਰਖ ਜੀ ਦੀ ਉਸਤਤ ਕਰ ਰਹੇ ਨੇ। ਫਰਮਾਨ ਕਰਦੇ ਨੇ, ਕਤਹੂੰ ਸੁਚੇਤ ਹੋਏ ਕੈ ਚੇਤਨਾ ਕੋ ਚਾਰ ਕੀਓ, ਕਤਹੂੰ ਅਚਿੰਤ ਹੋਏ ਕੈ ਸੋਵਤ ਅਚੇਤ ਹੋ, ਕਤਹੂੰ ਭਿਖਾਰੀ ਹੋਏ ਕੈ ਮੰਗਤ ਫਿਰਤ ਭੀਖ, ਕਹੂੰ ਮਹਾਦਾਨ ਹੋਏ ਕੈ ਮੰਗਿਓ ਧਨ ਦੇਤ ਹੋ, ਕਹੂੰ ਮਹਾਰਾਜਨ ਕੋ ਦੀਜਤ ਅਨੰਤ ਦਾਨ, ਕਹੂੰ ਮਹਾਰਾਜਨ ਕੇ ਤੇ ਛੀਨ ਛਿਤ ਲੇਤ ਹੋ, ਕਹੂੰ ਬੇਦ ਰੀਤ ਕਹੂੰ ਤਾਸਿਓ ਵਿਪਰੀਤ, ਕਹੂੰ ਤ੍ਰਿਗੁਣ ਅਤੀਤ ਕਹੂੰ ਸਰਗੁਣ ਸਮੇਤ ਹੋ। ਮਹਾਰਾਜ ਸੱਚੇ ਪਾਤਸ਼ਾਹ ਫਰਮਾਨ ਕਰ ਰਹੇ ਨੇ, ਹੇ ਅਕਾਲ ਪੁਰਖ, ਹੇ ਪ੍ਰਭੂ, ਕਿਤੇ ਤੁਸੀਂ ਸੁਚੇਤ ਹੋ ਕੇ ਚੇਤਨਾ ਨੂੰ ਸੁੰਦਰ ਮਨੋਹਰ ਬਣਾਇਆ ਹੋਇਆ ਹੈ ਅਤੇ ਕਿਤੇ ਨਿਸ਼ਚਿੰਤ ਹੋ ਕੇ ਘੂਕ ਸੁੱਤੇ ਹੋਏ ਹੋ। ਕਿਤੇ ਤੁਸੀਂ ਭਿਖਾਰੀ ਬਣ ਕੇ ਭਿੱਖਿਆ ਮੰਗਦੇ ਫਿਰ ਰਹੇ ਹੋ ਅਤੇ ਕਿਤੇ ਮਹਾਦਾਨੀ ਬਣ ਕੇ ਮੂੰਹ ਮੰਗਿਆ ਧਨ ਦੇ ਰਹੇ ਹੋ। ਕਿਤੇ ਮਹਾਰਾਜਿਆਂ ਨੂੰ ਵੀ ਅਨੰਤ ਨਿਧੀਆਂ ਦਾਨ ਕਰ ਰਹੇ ਹੋ, ਕਿਤੇ ਮਹਾਰਾਜਿਆਂ ਤੋਂ ਵੀ ਇਸ ਧਰਤੀ ਦੀ ਬਾਦਸ਼ਾਹੀ ਖੋਹ ਲੈਂਦੇ ਹੋ। ਕਿਤੇ ਤੁਸੀਂ ਆਪ ਵੇਦਾਂ ਦੀ ਰੀਤ ਅਨੁਸਾਰ ਕਰਮ ਕਰ ਰਹੇ ਹੋ, ਕਿਤੇ ਉਹਨਾਂ ਤੋਂ ਉਲਟ ਹੋ। ਕਿਤੇ ਤੁਸੀਂ ਮਾਇਆ ਦੇ ਤਿੰਨਾਂ ਗੁਣਾਂ ਦੇ ਵਿੱਚ, ਜਿਹੜੇ ਤ੍ਰੈਗੁਣ ਗੁਣ ਨੇ ਨਾ ਮਾਇਆ ਦੇ, ਰਜੋਗੁਣ, ਤਮੋਗੁਣ, ਸਤੋਗੁਣ, ਕਹਿੰਦੇ ਕਿਤੇ ਇਹਨਾਂ ਤਿੰਨਾਂ ਤੋਂ ਪਰੇ ਹੋ, ਕਤੇ ਤੁਸੀਂ ਇਹਨਾਂ ਤਿੰਨਾਂ ਗੁਣਾਂ ਦੇ ਵਿੱਚ ਖੇਲ ਰਹੇ ਹੋ, ਆਕਾਰ ਰੂਪ ਦੇ ਵਿੱਚ ਵੀ ਖੇਲ ਰਹੇ ਹੋ। ਮਹਾਰਾਜ ਸੱਚੇ ਪਾਤਸ਼ਾਹ ਨੇ ਦੇਖੋ ਇਹਦੇ ਵਿੱਚ ਅਕਾਲ ਉਸਤਤ 'ਚ ਕਿੰਨੀ ਉਸਤਤ ਕੀਤੀ ਅਕਾਲ ਪੁਰਖ ਸੱਚੇ ਪਾਤਸ਼ਾਹ ਦੀ। ਨਿਰਗੁਣ ਤੇ ਸਰਗੁਣ ਦੋਨਾਂ ਨੂੰ ਇੱਥੇ ਸਾਨੂੰ ਜਣਾ ਰਹੇ ਨੇ ਵੀ ਨਿਰਗੁਣ ਦੇ ਵਿੱਚ ਵੀ ਉਹ ਕਿੱਦਾਂ ਖੇਲਦੇ ਆ, ਪ੍ਰਕਾਸ਼ ਰੂਪ ਨੇ, ਤੇ ਕਿੱਦਾਂ ਸਰਗੁਣ ਦੇ ਵਿੱਚ ਵੀ ਕਿੱਦਾਂ ਖੇਲਦੇ ਆ। ਦੋਨੋਂ ਰੂਪ ਉਹਨਾਂ ਦੇ ਨੇ। ਜਦੋਂ ਇੱਥੇ ਕਰਮ ਚਾਲ ਚੱਲਦੀ ਹੈ, ਸੰਸਾਰ ਬਣ ਜਾਂਦਾ, ਕਿਉਂਕਿ ਉਹਨਾਂ ਦੇ ਵਿੱਚੋਂ ਸ਼ਬਦ ਨਿਕਲ ਰਿਹਾ, ਉਹਨਾਂ ਦੇ ਵਿੱਚੋਂ ਪੌਣ ਨਿਕਲ ਰਹੀ ਹੈ, ਕਰਮ ਚਾਲ ਸ਼ੁਰੂ ਹੋ ਜਾਂਦੀ ਹੈ, ਸਾਰਾ ਸੰਸਾਰ ਕਰਮ ਕਰਨ ਲੱਗ ਜਾਂਦਾ। ਤੇ ਜਦੋਂ ਪੌਣ ਬੰਦ ਕਰਦੇ ਆ, ਸ਼ਬਦ ਬੰਦ ਕਰਦੇ ਆ, ਸਾਰੇ ਸੰਸਾਰ ਨੂੰ ਆਪਣੇ ਸਮੇਟ ਲੈਂਦੇ ਆ। ਜਿਵੇਂ ਗੁਰਬਾਣੀ ਦੱਸਿਆ ਨਾ, ਕਈ ਬਾਰ ਪਸਰਿਓ ਪਸਾਰ, ਤੇ ਕਿੱਡਾ ਸਰੂਪ ਹੈ ਅਕਾਲ ਪੁਰਖ ਸੱਚੇ ਪਾਤਸ਼ਾਹ ਦਾ, ਤੇ ਉਸ ਸਰੂਪ ਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਿਵੇਂ ਬਖਾਨ ਕਰ ਰਹੇ ਨੇ। ਤੇ ਦੇਖੋ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਸੱਚੇ ਪਾਤਸ਼ਾਹ ਕਿਵੇਂ ਸੱਚ ਵਿੱਚ ਸਮਾਏ ਹੋਏ ਨੇ ਤੇ ਸਾਨੂੰ ਕਿੱਥੋਂ ਭੇਤ ਦੇ ਰਹੇ ਆ, ਸਾਡੀ ਸੁਰਤ ਵੀ ਉੱਥੇ ਨਹੀਂ ਜਾ ਸਕਦੀ। ਸੋ ਗੁਰਮੁਖ ਪਿਆਰਿਓ, ਇਸ ਤ੍ਰੈਗੁਣ ਤੋਂ ਉੱਪਰ ਉੱਠਣ ਲਈ ਇਸੀ ਵਾਸਤੇ ਸੱਚੇ ਪਾਤਸ਼ਾਹ ਨੇ ਕਿਹਾ ਸੀ, ਜੋ ਪ੍ਰਭ ਕੋ ਮਿਲ ਬੋਚ ਹੈ ਖੋਜ ਸ਼ਬਦ ਮੈਂ ਲੇ। ਵੀ ਜਿਹੜੇ ਸ਼ਬਦ ਸਾਡੇ ਅੰਦਰ ਚੱਲ ਰਿਹਾ ਉਸ ਨੂੰ ਖੋਜ ਲਓ, ਜਿਹੜਾ ਨਾਦ ਚੱਲ ਰਿਹਾ, ਸ਼ਬਦ ਚੱਲ ਰਿਹਾ, ਸਿਮਰਨ ਅਭਿਆਸ ਕਰਕੇ ਉਹਦੀ ਖੋਜ ਕਰਕੇ ਸਰੀਰ ਤੋਂ ਰਹਿਤ ਹੋ ਕੇ ਨਿਰਗੁਣ ਦੇ ਵਿੱਚ ਖੋਜ ਕਰੀਏ ਅਕਾਲ ਪੁਰਖ ਸੱਚੇ ਪਾਤਸ਼ਾਹ ਦੀ, ਤਾਂ ਕਿ ਸਾਨੂੰ ਵੀ ਭੇਤ ਆਵੇ ਵੀ ਨਿਰਗੁਣ ਤੇ ਸਰਗੁਣ ਦੇ ਵਿੱਚ ਅਕਾਲ ਪੁਰਖ ਸੱਚੇ ਪਾਤਸ਼ਾਹ ਕਿਵੇਂ ਖੇਲਦੇ ਨੇ। ਸੋ ਇੰਨੇ ਕੁ ਬਚਨ ਕਰਦੇ ਹੋਏ ਅੱਖਰ ਵੱਧ ਘੱਟ ਹੋ ਜਾਂਦਾ। ਆਪ ਜੀ ਸੰਗਤ ਤੇ ਗੁਰੂ ਸਾਹਿਬਾਨ ਬਖਸ਼ਣ ਯੋਗ ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।